ਮਾਰਕੀਟ ਦੀ ਜਿਹੜੀ ਆਲੇ ਦੁਆਲੇ ਦੀ ਜਿਹੜੀ ਪੈਰੀਫਰਲ ਸੜਕਾਂ ਹੈਗੀ, ਉੱਥੇ ਲੋਕੀ ਬਹਿ ਕੇ ਜਿਹੜੇ ਹੈਗੇ ਆਪਣੀ ਗੱਡੀਆਂ ਦੇ ਵਿੱਚ ਸ਼ਰਾਬ ਪੀਂਦੇ। ਔਰ ਇਹ ਵੀ ਕੁਝ ਵੀਡੀਓਜ਼ ਵੀ ਵਾਇਰਲ ਹੋਈ ਹੈ ਜਿਹਦੇ ਵਿੱਚ ਇੱਥੇ ਰਾਤ ਨੂੰ 1:30 ਵਜੇ, 2 ਵਜੇ ਰਾਤ ਨੂੰ ਲੇਟ ਨਾਈਟ ਹੁੱਲੜਬਾਜ਼ੀ ਕੀਤੀ ਜਾਂਦੀ ਹੈ, ਤੇਜ਼ ਗੱਡੀਆਂ ਚਲਾਈ ਜਾਂਦੀ, ਉਹਨਾਂ ਤੇ ਸਟੰਟ ਕੀਤੇ ਜਾਂਦੇ ਹੈ। ਸੋ ਮੈਂ ਤੁਹਾਡੇ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਪਿਛਲੇ 2 ਹਫ਼ਤੇ ਤੋਂ ਅਸੀਂ ਲਗਾਤਾਰ ਜਿਹੜਾ ਕਾਰੋਬਾਰ ਜਿਹੜਾ ਗੱਡੀਆਂ ਦੇ ਵਿੱਚ ਡਰਿੰਕ ਕਰਦੇ ਹਾਂ, ਉਹਦੇ ਖਿਲਾਫ ਅਸੀਂ ਐਕਸ਼ਨ ਚਲਾਇਆ ਹੋਇਆ ਹੈ, ਮੁਹਿੰਮ ਚਲਾਈ ਹੋਈ, ਜਿਹਦੇ ਵਿੱਚ ਕਾਫੀ ਗੱਡੀਆਂ, 100 ਤੋਂ ਵੱਧ ਗੱਡੀਆਂ ਅਸੀਂ ਇੰਪਾਊਂਡ ਕੀਤੀ ਹੈ। ਸੋ ਇਸ ਤੋਂ ਇਲਾਵਾ ਅੱਜ ਤੋਂ ਅਸੀਂ ਸਪੈਸ਼ਲ ਇੱਥੇ ਸ਼ੁਰੂ ਕੀਤਾ ਹੈ, ਜਿਹੜਾ ਐਂਟਰੀ ਪੁਆਇੰਟ ਹੈਗਾ ਤੇ ਐਗਜ਼ਿਟ ਪੁਆਇੰਟ ਹੈਗਾ, ਉੱਥੇ ਅਸੀਂ PCR vehicle ਲਗਾ ਕੇ, ਉਹਨਾਂ ਦੇ ਨਾਲ ਮੁਲਾਜ਼ਮ ਲਗਾ ਕੇ ਸਪੈਸ਼ਲ ਚੈਕਿੰਗ ਦੀ ਨਾਕਾਬੰਦੀ ਸਟਾਰਟ ਕਰਤੀ ਹੈ। ਸੋ ਜੋ ਵੀ ਵਿਅਕਤੀ ਐਂਟਰ ਹੋਏਗਾ, ਜੇਕਰ ਕੋਈ ਹਥਿਆਰ ਲੈ ਕੇ ਆ ਰਿਹਾ ਹੈ, ਕੋਈ ਆਪੱਤੀਜਨਕ ਵਸਤੂ ਲੈ ਕੇ ਆ ਰਿਹਾ ਹੈ ਜਾਂ ਫਿਰ ਡਰੰਕ ਕੰਡੀਸ਼ਨ ਦੇ ਵਿੱਚ ਆ ਰਿਹਾ ਹੈ, ਉਹਦੀ ਚੈਕਿੰਗ ਕੀਤੀ ਜਾਏਗੀ ਤਾਂ ਕਿ ਹੁੱਲੜਬਾਜ਼ੀ ਜਿਹੜੀ ਹੈਗੀ ਉਹ ਤੇ ਰੋਕਥਾਮ ਕੀਤੀ ਜਾ ਸਕੇ। ਇਸ ਤੋਂ ਇਲਾਵਾ ਪਿੱਛੇ ਇੱਕ ਵੀਡੀਓ ਵਾਇਰਲ ਹੋਈ ਸੀਗੀ ਜਿਹਦੇ ਵਿੱਚ ਕਿ ਕੁਝ ਯੂਥ ਜੋ ਹੈ ਉਹ ਗੱਡੀ ਦੇ ਬਾਹਰ ਲਮਕ ਰਹੇ ਸੀਗੇ। ਸੋ ਉਸ ਦੇ ਵਿੱਚ DSP ਤੇ SHO ਨੇ ਕਾਰਵਾਈ ਕਰਦੇ ਹੋਏ ਇਮੀਡੀਏਟਲੀ ਉਹ ਐਕਸ਼ਨ ਲੈ ਲਿਆ, ਗੱਡੀ ਵੀ ਇੰਪਾਊਂਡ ਕਰਤੀ ਹੈ। ਇੱਕ ਹੋਰ ਜਿਹੜੀ ਵੀਡੀਓ ਵਾਇਰਲ ਹੋਈ ਸੀ, ਉਹ ਵੀ ਅਸੀਂ ਗੱਡੀ ਦੇ ਜਿਹੜੇ ਨੰਬਰ ਹੈਗੇ ਉਹਦੀ ਭਾਲ ਕਰ ਰਹੇ ਹਾਂ, ਛੇਤੀ ਉਹਦੇ ਖਿਲਾਫ ਵੀ ਕਾਰਵਾਈ ਕਰ ਦਿੱਤੀ ਜਾਏਗੀ।
ਸਰ, ਡਿਊਰਿੰਗ ਦਾ ਨਾਕਾਬੰਦੀ, ਆਪਾਂ ਇੰਨੇ ਦਿਨ ਹੋ ਗਏ ਨਾਕਾਬੰਦੀ ਕਰਦੇ ਹੋਏ, ਤੇ ਆਪਾਂ ਨੂੰ ਕੋਈ ਨਸ਼ੀਲੇ ਪਦਾਰਥ ਵਗੈਰਾ ਕੋਈ ਇਹੋ ਜਿਹੀ ਕੋਈ ਬਰਾਮਦਗੀ ਹੋਈ ਹੈ ਹੁਣ ਕੁਛ ਹਥਿਆਰ ਵਗੈਰਾ?
ਨਾਕਾਬੰਦੀ ਦੇਖੋ ਵੱਖ-ਵੱਖ ਥਾਵਾਂ ਤੇ ਚੱਲ ਰਹੀ ਹੈ। ਜਿਹੜੀ ਸਪੈਸ਼ਲ ਜਿਹੜੀ 3B2 market ਦੀ ਹੈ, ਅੱਜ ਇਸੇ ਲਈ ਸਪੈਸ਼ਲ ਆਏ ਕਿ ਅੱਜ ਤੋਂ ਸਟਾਰਟ ਕਰ ਰਹੇ ਹਾਂ ਐਂਟਰੀ ਤੇ ਐਗਜ਼ਿਟ ਪੁਆਇੰਟ ਦੋਨਾਂ ਤੇ, ਤਾਂ ਮੈਨੂੰ ਯਕੀਨ ਹੈ ਕਿ ਇਹਦੇ ਵਿੱਚ ਵੀ ਅੱਛੀ ਰਿਕਵਰੀਜ਼ ਹੋਣਗੀ।
ਸਰ, ਇਹ
ਸਰ, ਲੇਟ ਨਾਈਟ ਜਿਹੜੀ ਪੈਟਰੋਲਿੰਗ ਹੈ ਉਹ ਕਦੋਂ ਤੱਕ ਵਧਾਈ ਜਾਊ, ਕਿਉਂਕਿ ਕਾਫੀ ਕਮੀ ਦੇਖਣ ਨੂੰ ਆਈ?
ਲੇਟ ਨਾਈਟ ਪੈਟਰੋਲਿੰਗ, ਇਹ ਜਿਹੜੀ ਨਾਕਾਬੰਦੀ ਸ਼ੁਰੂ ਕੀਤੀ ਹੈ, ਇਸ ਦੇ ਨਾਲ ਨਾਲ ਅਸੀਂ ਇਸ ਮਾਰਕੀਟ ਦੇ ਵਿੱਚ ਗਸ਼ਤ ਵੀ ਸ਼ੁਰੂ ਕੀਤੀ ਹੈ। ਸੋ ਜਿਹੜੀ ਗਸ਼ਤ ਹੈਗੀ ਹੈ ਉਹ ਚੱਲੇਗੀ ਰਾਤ ਨੂੰ ਸਵੇਰੇ 5 ਵਜੇ ਤੱਕ ਚਲਾਵਾਂਗੇ, ਰਾਤ ਨੂੰ 8 ਵਜੇ ਤੱਕ।
ਸਰ, ਕਿਸਾਨਾਂ ਦੇ ਅੱਜ ਰੈਲੀ ਸੀ, ਤੁਹਾਡੀ ਮੀਟਿੰਗ ਵੀ ਹੋਈ ਚੰਡੀਗੜ੍ਹ ਪ੍ਰਸ਼ਾਸਨ ਦੇ ਨਾਲ, ਲਾਅ ਆਰਡਰ ਨੂੰ ਲੈ ਕੇ ਕਿਸ ਤਰ੍ਹਾਂ ਰਿਹਾ?
ਦੇਖੋ ਜੀ, ਆਪਣੇ ਤੁਸੀਂ ਜੋ ਵੀ ਮੂਵਮੈਂਟ ਹੋਈ ਹੈ ਮੋਹਾਲੀ ਤੋਂ, ਜੋ ਵੀ ਮੂਵਮੈਂਟ ਹੋਈ ਹੈ ਉਹ ਬਿਲਕੁਲ ਸਮੂਥ ਮੂਵਮੈਂਟ ਹੋਈ ਹੈ। ਲੋਕਾਂ ਨੂੰ ਕਿਸੇ ਤਰੀਕੇ ਦੀ ਤਕਲੀਫ ਨਹੀਂ ਆਉਣ ਦਿੱਤੀ ਗਈ, ਕੋਈ ਹੁੱਲੜਬਾਜ਼ੀ ਨਹੀਂ ਹੋਈ, ਕੋਈ ਆਪਸ ਵਿੱਚ ਲੜਾਈ ਝਗੜਾ ਨਹੀਂ ਹੋਇਆ, Traffic was moving smoothly. So ਇਹਦਾ ਮਤਲਬ ਠੀਕ ਰਿਹਾ ਸਰ।
ਸਰ, ਇੱਕ ਕਿਸਾਨਾਂ ਵੱਲੋਂ ਲਗਾਤਾਰ ਇਮੀਗ੍ਰੇਸ਼ਨ ਕੰਪਨੀ ਦੇ ਬਾਹਰ ਜਾ ਕੇ ਪ੍ਰਦਰਸ਼ਨ ਕੀਤੇ ਜਾਂਦੇ ਨੇ ਜਾਂ ਉਹਨਾਂ ਨੂੰ ਬਲੈਕਮੇਲ ਕੀਤਾ ਹੈ। ਕੁਝ ਮਤਲਬ ਯੂਟਿਊਬਰਸ ਜਿਵੇਂ ਆਪਣਾ ਰਿਪੋਰਟਰ ਕਹਿ ਕੇ, ਤੇ ਕਾਫੀ ਹੱਦ ਤੇ ਖਬਰਾਂ ਆ ਰਹੀਆਂ ਸਾਹਮਣੇ ਕਿ ਉਹਨਾਂ ਨੂੰ ਮਤਲਬ ਇਮੀਗ੍ਰੇਸ਼ਨ ਵਾਲਿਆਂ ਨੂੰ ਬਲੈਕਮੇਲ ਕਰਦੇ ਨੇ, ਤੇ ਇਮੀਗ੍ਰੇਸ਼ਨ ਵਾਲੇ ਕੰਪਲੇਂਟ ਇਸ ਕਰਕੇ ਨਹੀਂ ਦਿੰਦੇ, ਉਹ ਕਹਿੰਦੇ ਕਿ ਅਸੀਂ ਮਤਲਬ ਵਿੱਚ ਪਾਰਟੀ ਬਣਾਂਗੇ, ਸਾਡੀ ਬਦਨਾਮੀ ਹੋਏਗੀ। ਇਸ ਨੂੰ ਲੈ ਕੇ ਆਪਣਾ ਕਿਸ ਤਰੀਕੇ ਦਾ ਐਕਸ਼ਨ ਹੋਏਗਾ?
ਇਹਦੇ ਵਿੱਚ ਦੇਖੋ ਜੀ, ਬਹੁਤ ਸਪਸ਼ਟ ਹਦਾਇਤਾਂ ਸਰਕਾਰ ਨੇ ਬਾਰ-ਬਾਰ ਜਾਰੀ ਕੀਤੀ ਹੈ। ਜਿਹੜਾ ਕਿ ਇਮੀਗ੍ਰੇਸ਼ਨ ਵਾਲਾ ਰਜਿਸਟਰਡ ਨਹੀਂ ਹੈ, ਉਹਨੂੰ ਆਪਣਾ ਜਿਹੜਾ ਹੈ ਕੰਮ ਧੰਦਾ ਬੰਦ ਕਰ ਲੈਣਾ ਚਾਹੀਦਾ ਹੈ, ਨਹੀਂ ਤਾਂ ਸਾਡੇ ਵੱਲੋਂ ਸਖਤ ਕਾਰਵਾਈ ਦੀ ਉਮੀਦ ਕਰੇ।
ਨਹੀਂ ਸਰ, ਇਮੀਗ੍ਰੇਸ਼ਨ ਵਾਲੇ ਤਾਂ ਹੈਗੇ ਨੇ ਰਜਿਸਟਰਡ ਨੇ।
ਜਿਹੜਾ ਜੈਨੂਇਨ ਹੈਗਾ ਉਹ ਸਾਡੇ ਕੋਲ ਆ ਕੇ ਰਿਪੋਰਟ ਕਰੇ।
ਜਿਵੇਂ ਰਿਪੋਰਟ ਦਾ ਇਹ ਹੈ ਕਿ ਦਿੱਕਤ ਕਿ ਉਹ ਸਾਹਮਣੇ ਨਹੀਂ ਆਉਣਾ ਚਾਹੁੰਦੇ, ਤੇ ਮਗਰ ਜਿਹੜੇ ਕਿਸਾਨ ਨੇ ਕੁਝ ਮਤਲਬ ਕਿਸਾਨ ਬਣ ਕੇ ਤੇ ਪਲੱਸ ਕੁਝ ਯੂਟਿਊਬਰਸ ਆਪਣੇ ਆਪ ਰਿਪੋਰਟਰ ਦੇ ਕਹਿ ਕੇ।
ਇਹ ਦੇਖੋ ਜੀ, ਕੋਈ ਹੋ ਸਕਦਾ ਹੈ ਕਿ ਕੋਈ ਥੋੜੀ ਬਹੁਤ ਸ਼ਿਕਾਇਤਾਂ ਇਹ ਵੀ ਹੋਣ, ਬਟ ਮੈਜੋਰਿਟੀ 95% ਸ਼ਿਕਾਇਤਾਂ ਤੇ ਉਹੀ ਹੈਗੀ ਜਿੱਥੇ ਇਮੀਗ੍ਰੇਸ਼ਨ ਦਾ ਫਰਾਡ ਹੋਇਆ ਹੈ। ਸੋ ਦੋਨਾਂ ਪਾਸੇ ਡੀਲ ਕਰ ਲਾਂਗੇ। ਜੇਕਰ ਕਿਸੇ ਦੀ ਜੈਨੂਇਨ ਗ੍ਰੀਵੈਂਸ ਹੈਗੀ ਹੈ, ਉਹ ਅਸੀਂ ਜ਼ਰੂਰ ਡੀਲ ਕਰਾਂਗੇ।
ਪਰ ਜਿਹੜੀ ਇਹਦੀ ਐਂਟਰੀ ਐਗਜ਼ਿਟ ਹੈ, ਇਹ ਸ਼ਾਮ ਵੇਲੇ ਕੀ ਅਸੀਂ ਇਹਨੂੰ ਰੈਗੂਲੇਟ ਕਰਾਂਗੇ ਵੀ ਇੱਕ ਸਾਈਡ ਤੋਂ ਐਂਟਰੀ ਕਰਾਂਗੇ, ਦੂਜੀ ਤੋਂ ਐਗਜ਼ਿਟ ਕਰਾਂਗੇ? Will it be fixed or it is just for today or something?
ਜੀ, we have started it as a pilot.
Oh,
So we are looking at what is the best functional way that we can see. ਜੇ ਇੱਕ ਪਾਸੇ ਐਂਟਰੀ ਐਗਜ਼ਿਟ ਕਰਕੇ ਹੁੰਦਾ ਤਾਂ ਉਹ ਵੀ ਕਰਾਂਗੇ, ਜੇ ਲੱਗਦਾ ਦੋਨੇ ਪਾਸੇ ਐਂਟਰੀ ਐਗਜ਼ਿਟ ਅਲਾਉ ਕਰਨੀ, but we will check both sides.
Both sides.
ਜੀ।
So that means it will be started from today onward,
It has already started from today and we are hoping to continue it for a very long time.
From 8 PM onwards to
Till 5 a.m. in the morning.
Sir, ਇੱਕ ਆਮ ਆਦਮੀ ਪਾਰਟੀ ਦੇ ਯੂਥ ਪ੍ਰਧਾਨ ਵੱਲੋਂ ਇੱਕ ਰਿਟਨ ਕੰਪਲੇਂਟ ਦਿੱਤੀ ਗਈ ਹੈ ਰਿਗਾਰਡਿੰਗ ਦਾ ਟ੍ਰੈਫਿਕ ਇੰਚਾਰਜ ਸਰ। ਉਹਨਾਂ ਵੱਲੋਂ ਕਾਫੀ ਮਤਲਬ ਕਿਹਾ ਗਿਆ ਨੋਕ ਝੋਕ ਵੀ ਹੋਈ ਹੈ ਤੇ ਉਸ ਨੂੰ ਲੈ ਕੇ ਆਪਣਾ ਕੀ ਹੈ?
ਉਹ ਕੰਪਲੇਂਟ ਜੀ ਅਸੀਂ ਐਸਪੀ ਟ੍ਰੈਫਿਕ ਨੂੰ ਮਾਰਕ ਕਰ ਦਿੱਤੀ ਹੈ, ਸੋ ਜੋ ਵੀ ਆਊਟਕਮ ਹੋਏਗੀ ਤੁਹਾਨੂੰ ਉਹ ਦੱਸ ਦਾਂਗੇ ਉਹਦੇ ਬਾਰੇ।